ਵਾਹਿਗੁਰੂ ਸਾਹਿਬ ਜੀਉ ਬਲੇ ਹਾਰੀ ਕਰ ਆਪਣੇ ਦੇਵ ਹੜੀ ਸਤਿ ਬਾਰ ਜਿਨ ਮਾਨਸ ਤੇ ਦੇਵ ਤੇ ਕੀਏ ਕਰਤ ਨਾ ਲਾਗੀ ਵਾਰ ਮਨ ਚਾਉ ਪਿਆ ਪ੍ਰਭ ਆਕੰ ਸੁਨਿਆ ਹਰ ਮੰਗਲ ਗਾਉ ਸਖੀ ਕ੍ਰਿਸ਼ਮ ਮੰਦਰ ਬਣਿਆ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੈ ਘਰ ਨਿਟਿਆਵੇ ਧਾਈ ਸਭ ਥਾਈ ਹੋਏ ਸਹਾਇ ਸੁਖ ਹੋ ਟਲ ਗੁਰ ਸੇਵੀ ਐ ਐਨ ਸਹਜ ਸੁਖ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਸੱਜਣ ਸਚਾ ਪਾਤਸ਼ਾਹ ਸਿਰ ਸਾਹਂ ਦੇਸਾ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾਵੇਂ ਸਤਨਾਮ ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਐਥੇ ਓਥੇ ਰਖਵਾਲਾ ਪ੍ਰਭ ਸਤ ਗੁਰ ਦੀਨ ਦਿਆਲਾ ਦਾਸ ਆਪਨੇ ਆਪ ਰਾਖੇ ਘਟ ਘਟ ਸ਼ਬਦ ਸੁਭਾਖੇ ਇੱਥੇ ਉਥੇ ਰਖ ਬਾਲਾ ਪ੍ਰਭ ਸਤ ਗੁਰ ਦੀਨ ਦਿਆਲਾ ਦਾਸ ਆਪਣੇ ਆਪ ਰਾਖੇ ਘਟ ਘਟ ਸ਼ਬਦ ਸੁਭਾਖੇ ਗੁਰ ਕੇ ਚਰਨ ਉਪਰ ਬਲ ਜਾਈ ਦੈਨਸ ਰੈਣ ਸਾਸ ਸਾਸ ਸਮਾਲੀ ਪੂਰਨ ਸਬਨੀ ਥਾਈ ਸੱਚੀ ਦਾ ਸੱਚਾ ਢੋਆ ਤੇਰੀ ਭਗਤ ਵਡਿਆਈ ਫਾਈ ਨਾਨਕ ਪ੍ਰਭ ਸਰਣਾਈ ਆਪ ਸਹਾਈ ਤੇ ਦਾ ਸੱਚਾ ਢੋਆ ਤੇਰੀ ਭਗਤ ਬੜਾਈ ਪਾਈ ਨਾਨਕ ਪ੍ਰਭ ਸਰਨਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ but they